ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਰੋਡ ਸ਼ੋਅ ਜੋ ਕਿ ਸੀਐਮ ਭਗਵੰਤ ਮਾਨ ਦੇ ਗੜ੍ਹ ਦੇ ਵਿੱਚ ਪੂਰਾ ਇੱਥੇ ਗੜ੍ਹ ਆ ਸੀਐਮ ਭਗਵੰਤ ਮਾਨ ਦਾ ਮਲੇਰਕੋਟਲੇ ਸੰਗਰੂਰ ਹਲਕੇ ਦੇ ਵਿੱਚ। ਅੱਜ ਸਰਦਾਰ ਸੀਐਮ ਸਿੰਘ ਮ- ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਰੋਡ ਸ਼ੋਅ ਆਗਾ, ਜੋ ਕਿ ਅੱਡ ਅੱਡ ਪਿੰਡਾਂ ਦੇ ਵਿੱਚ ਹੁੰਦੇ ਹੋਏ ਪਾਸ ਕਰ ਰਿਹਾ ਵਾਗਾ। ਭਸੌਰ, ਈਸ਼ੜਾ, ਧਾਰ ਮਾਜਰਾ, ਢਢੋਗਲ, ਮੀਸਾ, ਧਾਂਦਰਾ, ਵੱਡਵਾਲ, ਧੂਰੀ ਸ਼ਹਿਰ, ਬੇਨੜਾ, ਕੱਕੜਵਾਲ, ਰਾਜੋ ਮਾਜਰਾ, ਜਹਾਂਗੀਰ, ਕਹੇਰੂ, ਬਮਾਲ, ਹਥਨ, ਘਨੌਰੀ, ਚਾਂਗਲੀ, ਕਾਤਰੋਂ, ਸ਼ੇਰਪੁਰ, ਬੜੀ ਟਿੱਬਾ, ਗੰਡੋਆ, ਪੰਜ ਗਰਾਈਆਂ, ਪਾਪੜਾ ਕਸਬਾ, ਸੰਦੌੜ ਖੁਰਦ, ਸ਼ੇਰਗੜ੍ਹ, ਕੁਠਾਲਾ, ਭੂਦਨ, ਸਿਕੰਦਰਪੁਰਾ, ਕੈਲੋਂ, ਮਲੇਰਕੋਟਲਾ ਸ਼ਹਿਰ ਦੇ ਵਿੱਚ ਹੁੰਦੇ ਹੋਏ ਅੱਡੋ ਅੱਡ ਪਿੰਡਾਂ ਦੇ ਵਿੱਚ ਦੀ ਲੰਘ ਰਿਹਾ ਵਾਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਕਾਫਲਾ। ਤੁਸੀਂ ਦੇਖ ਸਕਦੇ ਹੋ ਕਿ ਕਾਫਲੇ ਦੇ ਵਿੱਚ ਲ- ਕਾਫਲਾ ਲੀਹ ਟੁੱਟਣ ਨਹੀਂ ਦੇ ਰਹੇ, ਬਹੁਤ ਦੂਰ ਤੱਕ ਕਾਫਲਾ, ਜੋ ਕਿ ਆ ਕੈਮਰਾ ਵੀ ਮੇਰਾ ਓਡੀ ਦੂਰ ਤੱਕ ਰੇਂਜ ਨਹੀਂ ਕਰਦਾ ਹੈਗਾ, ਕਿੱਡੀ ਦੂਰ ਤੱਕ ਕਾਫਲਾ ਅੱਗੇ ਪਿੱਛੇ ਧੁਰ ਤੋਂ ਲੈ ਕੇ ਐਂਡ ਤੱਕ ਗੱਡੀਆਂ ਦਾ ਕਾਫਲਾ ਲੱਗਿਆ ਹੋਇਆ ਵਾਗਾ। ਦੇਖ ਸਕਦੇ ਹੋ ਕਿ ਤੁਸੀਂ ਗੱਡੀਆਂ ਖੜੀਆਂ, ਕਿਵੇਂ ਸ- ਸੰਗਤ ਦਾ ਪਿਆਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੈਗਾ। ਕਿਵੇਂ ਵੀ ਜਿਉਂ-ਜਿਉਂ ਪਿੰਡਾਂ ਦੇ ਵਿੱਚ ਜਾਈ ਜਾਵਾਂਗੇ, ਕਾਫਲਾ ਵਧੀ ਜਾਊਗਾ ਤੇ ਸੰਗਤ ਦਾ ਪਿਆਰ ਹੋਰ ਵੀ ਵਧੀ ਜਾਊਗਾ। ਕਿਵੇਂ ਸਰੋਪਾ ਸਰੋਪਿਆਂ ਦੇ ਨਾਲ ਜੈਕਾਰੇ ਲਾ ਰਹੇ ਨੇ ਤੇ ਸਰੋਪੇ ਪਾ ਰਹੇ ਨੇਗੇ। ਨਾਲ ਨਵਜੋਤ ਕੌਰ ਲੰਬੀ ਜੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਆਏ ਹੋਏ ਨੇਗੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਕਿ ਇੱਕ ਧਾਕੜ ਕੌਮ ਦੇ ਹੀਰੇ ਐਮਪੀ ਦੀ ਸੀਟ ਸੰਗਰੂਰ ਤੋਂ ਲੜ ਰਹੇ ਨੇਗੇ। ਉਹਨਾਂ ਦੇ ਨਾਲ ਸੰਗਤ ਦਾ ਪੂਰਾ ਜ਼ੋਰ ਲਾਗੋ ਲੱਗ, ਕਿਵੇਂ ਸੰਗਤ ਫਤਿਹ ਬੁਲਾ ਰਹੀ ਆ ਕਿ ਕਿਵੇਂ ਜੈਕਾਰੇ ਲਾ ਰਹੇ ਨੇ ਸੰਗਤ, ਤੁਸੀਂ ਜੋਸ਼ ਦੇਖ ਸਕਦੇ ਹੋਗੇ। ਦੂਰੋਂ ਨੇੜਿਓਂ ਵੀ ਸੰਗਤ ਪਹੁੰਚ ਰਹੀ ਆ ਕਿ ਕਾਫਲਾ ਬਾਹਲਾ ਨਜਾਇਜ਼ ਹੈਗਾ। ਦੇਖ ਸਕਦੇ ਹੋ ਕਿ ਤੁਸੀਂ ਅੱਡੋ ਅੱਡ ਛਬੀਲਾਂ ਲਾਈਆਂ ਹੋਈਆਂ ਨੇਗੀਆਂ, ਕਿਤੇ ਲੱਡੂ ਵਰਤ ਰਹੇ ਨੇ, ਕਿਤੇ ਛਬੀਲਾਂ ਲੱਗ ਰਹੀਆਂ ਨੇਗੀਆਂ ਅੱਡੋ ਅੱਡ। ਤੁਸੀਂ ਦੇਖ ਸਕਦੇ ਹੋਗੇ ਵੀ ਕਾਫਲੇ ਦੇ ਵਿੱਚ ਬਾਹਲਾ ਭਾਰੀ ਇਕੱਠ ਹੋ ਜਾਂਦਾ ਵਾ, ਕਾਫਲਾ ਵਧੀ ਜਾਂਦਾ ਵਾ। ਜਿਉਂ-ਜਿਉਂ ਪਿੰਡਾਂ ਦੇ ਵਿੱਚ ਵਿਚਰਦੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਕਾਫਲਾ ਤਿਉਂ-ਤਿਉਂ ਵਧੀ ਜਾਂਦਾ ਗਾ, ਘਟਣ ਦਾ ਨਾਂ ਨਹੀਂ ਰਿਹਾ ਲੈ ਰਿਹਾ ਵਾ ਕਾਫਲਾ। ਦੇਖ ਸਕਦੇ ਹੋਗੇ ਤੁਸੀਂ ਕਾਫਲੇ ਦੇ ਵਿੱਚ ਕਿਵੇਂ ਸੰਗਤ ਦਾ ਜੋਸ਼, ਕਿਵੇਂ ਸੰਗਤ ਰਾਹ ਦੇ ਵਿੱਚ ਖੜ੍ਹ ਖੜ੍ਹ ਕੇ, ਰੋਕ ਰੋਕ ਕੇ, ਸਮਾਂ ਘੱਟ ਹੈਗਾ ਕਾਫਲੇ ਨੂੰ ਅਤੇ ਸਮੇਂ ਦਾ ਲੇਟ ਹੋ ਗਏ ਨੇਗੇ ਅੱਜ ਤੋਂ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਕਿ ਆਹ ਦੇਖ ਲਓ ਵੀ ਸੰਗਤ ਰੋਕ ਰੋਕ ਕੇ ਉਹਨਾਂ ਨੂੰ ਰੋਕ ਰੋਕ ਕੇ ਸਰੋਪੇ ਪਾ ਰਹੇ ਨੇਗੇ। ਸੰਗਤ ਦਾ ਤੁਸੀਂ ਹੜ੍ਹ ਆਇਆ ਦੇਖ ਸਕਦੇ ਹੋ ਕਿ ਮਲੇਰਕੋਟਲਾ ਸ਼ਹਿਰ ਦੇ ਵਿੱਚ ਅੱਡ ਅੱਡ ਪਿੰਡਾਂ ਦੇ ਵਿੱਚ, ਜੋ ਕਿ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਐਮਪੀ ਦੀ ਚੋਣ ਲੜ ਰਹੇ ਨੇਗੇ। ਉਹਨਾਂ ਦਾ ਕਾਫਲਾ ਵੀ ਤੁਹਾਨੂੰ ਦਿਖਾਵਾਂਗੇ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਜੁੜੇ ਰਹੋ ਵੀਡੀਓ ਦੇ ਨਾਲ। ਦੇਖ ਸਕਦੇ ਹੋ ਕਿ ਤੁਸੀਂ ਕਿ ਸਾਹਮਣੀ ਗੱਡੀ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਨਾਲ ਹੀ ਨਵਜੋਤ ਕੌਰ ਲੰਬੀ ਜੀ ਵੀ ਉਹਨਾਂ ਦੇ ਨਾਲ ਖੜੇ ਹੋਏ ਨੇਗੇ ਗੱਡੀ ਦੇ ਵਿੱਚ। ਦੇਖ ਸਕਦੇ ਹੋ ਬੀਬੀਆਂ ਭੈਣਾਂ ਆਪਣੀਆਂ ਕਿਵੇਂ ਸਰੋਪਾ ਲੈ ਲੈ ਭੱਜੀਆਂ ਆਉਂਦੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸਨਮਾਨਿਤ ਕਰਨ ਲਈ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜੋ ਕਿ ਇੱਕ ਧਾਕੜ ਕੌਮ ਦੇ ਹੀਰੇ ਨੇਗੇ। ਦੇਖ ਸਕਦੇ ਹੋ ਕਿ ਤੁਸੀਂ ਆਪਣਾ ਹੁਣ ਕਾਫਲਾ ਵੀ ਉਦੋਂ ਗਾਹਾਂ ਪਿੰਡ ਦੇ ਵਿੱਚ ਵੀ ਅੱਗੇ ਪਹੁੰਚ ਚੁੱਕਿਆ ਵਾ। ਇੱਥੇ ਲੱਡੂ ਲੱਡੂ ਵਰਤਾਏ ਗਏ ਸੀਗੇ, ਫਰੂਟੀਆਂ ਵਰਤਾਈਆਂ ਗਈ ਸੀਗੀਆਂ, ਠੰਡੇ ਵਰਤਾਏ ਗਏ ਸੀਗੇ, ਪਾਣੀ ਪਾਣੀ ਦੀਆਂ ਬੋਤਲਾਂ ਵੀ ਬਣਾ ਵਰਤਾਈਆਂ ਗਈਆਂ ਸੀਗੀਆਂ। ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬੈਨਰ ਹੱਥਾਂ ਦੇ ਵਿੱਚ ਫੜ ਕੇ, ਜੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਐਮਪੀ ਦੀ ਚੋਣ ਸੰਗਰੂਰ ਤੋਂ ਲੜ ਰਹੇ ਨੇਗੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੀ ਫਤਿਹ ਜੀ ਵੱਲੋਂ ਪ੍ਰਧਾਨ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ। ਤੇ ਤੁਸੀਂ ਸੰਗਤ ਦਾ ਇਕੱਠ ਦੇਖ ਸਕਦੇ ਹੋ ਕਿ ਕੈਮਰਾ ਮੇਰਾ ਓਡੀ ਦੂਰ ਤੱਕ ਰੇਂਜ ਨਹੀਂ ਜਾਂਦਾ ਹੈਗਾ ਤੇ ਕੈਮਰਾ ਮੇਰਾ ਓਡੀ ਦੂਰ ਤੱਕ ਪਹੁੰਚ ਹੀ ਨਹੀਂ ਰਿਹਾ ਹੈਗਾ ਵੀ ਜੇ ਤੁਹਾਨੂੰ ਇਕੱਠ ਦਿਖਾ ਸਕਾਂ ਮੈਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਇੰਨਾ ਇਕੱਠ ਹੈਗਾ। ਮੋਟਰਸਾਈਕਲ, ਗੱਡੀਆਂ, ਟਰੈਕਟਰ, ਟੈਂਪੂ ਆਪ ਮੁਹਾਰੇ ਚੱਲ ਕੇ ਆਏ ਨੇਗੇ। ਸੰਗਤ ਦਾ ਪਿਆਰ ਇੰਨਾ ਵਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨਾਲ, ਧਾਕੜ ਯੋਧੇ ਨਾਲ। ਦੇਖੋ ਕਿਵੇਂ ਲੱਡੂ ਵਰਤਾ ਰਹੇ ਨੇਗੇ, ਕਿਵੇਂ ਸੰਗਤ ਨੂੰ ਰੋਕ ਰੋਕ ਲੱਡੂ ਦੇ ਰਹੇ ਨੇਗੇ। ਤੇ ਹੁਣ ਆਪਾਂ ਗਾਹਾਂ ਚੱਲਾਂਗੇ। ਗਾਹਾਂ ਦੇ ਪਿੰਡ ਦੇ ਵਿੱਚ ਪਾਣੀ ਦੀ ਛਬੀਲ ਲਾਈ ਹੋਈ ਸੀ। ਇਹ ਪਿੰਡ ਦੇ ਵਿੱਚ ਦੇਖੋ ਕਿਵੇਂ ਭੱਜ ਭੱਜ ਕੇ ਸਰੋਪੇ ਪਾ ਰਹੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ। ਤੇ ਦੋ ਮਿੰਟ ਦਾ ਵੀ ਰੁਕਣ ਦਾ ਸਮਾਂ ਬਹੁਤ ਹੋ ਜਾਂਦਾ ਹੈਗਾ। ਸਿੰਗਲ ਸੜਕ ਆ ਗਈ, ਸਿੰਗਲ ਸੜਕ ਜਮਾਂ ਹੀ ਜਾਮ ਲਾਇਆ ਪਿਆ ਵਾ ਕਾਫਲੇ ਨੇ। ਕਾਫਲਾ ਤੁਸੀਂ ਦੇਖ ਸਕਦੇ ਹੋਗੇ, ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈਗੀ, ਜਿੱਥੇ ਤੱਕ ਵੀ ਮੇਰੀ ਨਿਗਾਹ ਜਾਂਦੀ ਹੈਗੀ ਵੀ ਗਿਣਤੀ ਤੋਂ ਬਾਹਰ ਹੋਈਆਂ ਪਈਆਂ ਨੇਗੀਆਂ ਗੱਡੀਆਂ, ਟਰੈਕਟਰ, ਮੋਟਰਸਾਈਕਲ, ਜੋ ਜੋ ਵੀ ਸਾਧਨ ਲੈ ਕੇ ਆਏ ਨੇਗੇ ਆਪਦੇ, ਉਹ ਬਾਹਰ ਹੋਏ ਪਏ ਨੇਗੇ। ਨਿਗਾਹ ਦੇ ਵਿੱਚੋਂ ਵੀ ਗਿਣ ਨਹੀਂ ਸਕਦੇ ਗੇ, ਇੰਨੇ ਸਾਧਨ ਨੇਗੇ ਕਾਫਲੇ ਦੇ ਨਾਲ। ਕਾਫਲਾ ਬਹੁਤ ਹੀ ਵੱਡਾ ਵਾ ਗਾ, ਬਹੁਤ ਹੀ ਭਾਰੀ ਹੈਗਾ ਕਾਫਲਾ। ਤੁਸੀਂ ਦੇਖ ਸਕਦੇ ਹੋ ਕਾਫਲਾ ਆਏ ਪਿੰਡ ਦੇ ਵਿੱਚੋਂ ਨਿਕਲ ਕੇ ਗਾਹਾਂ ਵੀ ਪਿੰਡ ਦੇ ਵਿੱਚ ਇੱਥੇ ਛਬੀਲ ਲਾਈ ਹੋਈ ਸੀਗੀ ਤੇ ਲੰਗਰ ਵੀ ਇੱਥੇ ਵਰਤ ਵਰਤਾਇਆ ਜਾ ਰਿਹਾ ਸੀਗਾ ਜੀ। ਇਹ ਪਿੰਡ ਦੇ ਵਿੱਚ ਲੰਗਰ ਵ- ਵਰਤਾਇਆ ਜਾ ਰਿਹਾ ਸੀਗਾ ਸੰਗਰੂਰ ਵਾਲਿਆਂ ਦੇ ਬੰਨਿਓ, ਸੰਗਰੂਰ ਵਾਲਾ ਗੁਰਦੁਆਰਾ ਸਾਹਿਬ ਜੀ ਵੱਲੋਂ ਉਹਨਾਂ ਨੇ ਲੰਗਰ ਦਾ ਇੱਥੇ ਪ੍ਰਬੰਧ ਕੀਤਾ ਸੀਗਾ ਕਿ ਨੰਬਰ ਲੰਗਰ ਉਹਨਾਂ ਨੇ ਪੈਕ ਕਰਕੇ ਇਕੱਲੀ ਇਕੱਲੀ ਗੱਡੀ ਵਾਲੇ ਨੂੰ ਤੇ ਇਕੱਲੇ ਇਕੱਲੇ ਨੂੰ ਉਹਨਾਂ ਨੇ ਲੰਗਰ ਦਿੱਤਾ ਹੋਗਾ ਤੇ ਇਕੱਲੇ ਇਕੱਲੇ ਨੂੰ ਉਹਨਾਂ ਨੇ ਲੰਗਰ ਵਰਤਾਇਆ। ਦੇਖ ਸਕਦੇ ਹੋ ਬੀਬੀਆਂ ਭੈਣਾਂ ਦਾ ਇਕੱਠ ਵਧੀ ਜਾਂਦਾ ਹੈਗਾ, ਘਟਣ ਦਾ ਨਾਂ ਨਹੀਂ ਲੈਂਦਾ ਹੈਗਾ। ਜਿਉਂ ਜਿਉਂ ਪਿੰਡਾਂ ਦੇ ਵਿੱਚ ਲੰਘਦੇ ਆਂਗੇ, ਵਿਚਰਦਿਆਂ ਵਧੀ ਜਾਂਦਾ ਹੈਗਾ ਇਕੱਠ, ਬਿਲਕੁਲ ਵੀ ਘਟਣ ਦਾ ਨਾਂ ਨਹੀਂ ਰਿਹਾ ਲੈ ਰਿਹਾ ਵਾ ਗਾ। ਜਾਮ ਬਿਲਕੁਲ ਲੱਗ ਚੁੱਕਾ ਹੈਗਾ। ਇਹ ਸੰਗਰੂਰ ਸੰਗਰੂਰ ਮਲੇਰਕੋਟਲੇ ਦਾ ਮੇਨ ਹਾਈਵੇ ਹੈਗਾ, ਜਿੱਥੇ ਤੁਸੀਂ ਤਸਵੀਰ ਦੇਖ ਸਕਦੇ ਹੋਗੇ। ਇੱਥੇ ਦੇਖੋ ਲੋਕਾਂ ਦਾ ਇਕੱਠ, ਲੋਕ ਨਾਲ ਰੋਕ ਰੋਕ ਕੇ ਫੋਟੋਆਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਖਿਚਾ ਸ ਖਿਚਾ ਰਹੇ ਨੇਗੇ। ਤੇ ਆਹ ਦੇਖ ਸਕਦੇ ਹੋ ਕਿ ਬੈਨਰ ਫੜੇ ਹੋਏ ਨੇਗੇ ਸੰਗਤ ਦੇ ਕੋਲ। ਸੰਗਤ ਵੀ ਦੂਰੋਂ ਨੇੜਿਓਂ ਪੁੱਜੀ ਜਾ ਰਹੀ ਆ ਕਿ ਕਿਵੇਂ ਨੱਚ ਨੱਚ ਕੇ ਜਸ਼ਨ ਮਨਾ ਰਹੇ ਨੇਗੇ, ਜੈਕਾਰੇ ਲਾ ਰਹੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਜਿੰਦਾਬਾਦ ਦੇ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਤੇ ਦੇਖ ਸਕਦੇ ਹੋ ਕਿ ਕਿਵੇਂ ਫਤਿਹ ਬੁਲਾ ਰਹੇ ਨੇਗੇ। ਤੇ ਆਹ ਆ ਗਏ ਆਂਗੇ ਹੁਣ ਆਪਾਂ ਅੱਗੇ ਮੇਨ ਰੋਡ ਦੇ ਉੱਤੇ ਫੇਰ ਚੜ੍ਹ ਕੇ ਗਏ ਆਂਗੇ ਤੇ ਨਾਲ ਨਵਜੋਤ ਕੌਰ ਲੰਬੀ ਤੇ ਰਫਤਾਰ ਰਾਏ ਵੀ ਵਿੱਚ ਗੱਡੀ ਦੇ ਸਵਾਰ ਹੋ ਗਏ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ। ਤੇ ਹੁਣ ਇੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਹਾਰ ਪਾਏ ਜਾ ਰਹੇ ਨੇਗੇ ਤੇ ਹਾਰ ਦੇ ਨਾਲ ਜੈਕਾਰੇ ਲਾ ਰਹੇ ਲਾਏ ਜਾ ਰਹੇ ਨੇਗੇ। ਦੇਖ ਸਕਦੇ ਹੋ ਕਿ ਤੁਸੀਂ ਪਿੱਛੇ ਵੀ ਕਾਫਲਾ ਬਿਲਕੁਲ ਕੈਮਰੇ ਦੇ ਵਿੱਚ ਵੀ ਨਜ਼ਰ ਨਹੀਂ ਆ ਰਿਹਾ ਵੀ ਐਡਾ ਲੰਬਾ ਕਾਫਲਾ ਵਾਗਾ ਕਿ ਆਪ ਮੁਹਾਰੇ ਲੋਕ ਚੱਲ ਕੇ ਆ ਰਹੇ ਨੇ ਕਿ ਕੌਮੀ ਸੰਘਰਸ਼ੀ ਯੋਧੇ ਦੇ ਵੋਟ ਪ੍ਰਚਾਰ ਕਰਨ ਲਈ ਕਿ ਐਤਕੀਂ ਜਿੱਤ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪੱਕੀ ਆ ਗਈ। ਸੰਗਰੂਰ ਏਰੀਏ ਦੇ ਵਿੱਚੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨ ਕਰਨਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਕਿਉਂਕਿ ਲੋਕ ਆਪ ਮੁਹਾਰੇ ਜੈਕਾਰੇ ਲਾ ਕੇ ਤੇ ਆਪ ਹੀ ਕਹਿ ਰਹੇ ਨੇਗੇ ਕਿ ਵੋਟ ਤਾਂ ਪਾਉਣੀ ਹੈਗੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ, ਕੌਮੀ ਯੋਧੇ ਨੂੰ ਵੋਟ ਪਾਉਣੀ ਹੈਗੀ ਤੇ ਹੋਰ ਬਿਲਕੁਲ ਕਿਸੇ ਨੂੰ ਨਹੀਂ ਪਾਉਣੀ ਹੈਗੀ ਅਸੀਂ ਵੋਟ। ਤੇ ਆਹ ਦੇਖ ਸਕਦੇ ਹੋਗੇ ਤੁਸੀਂ ਕਿ ਹੁਣ ਸ਼ਹਿਰ ਦੇ ਵਿੱਚ ਪਹੁੰਚਣ ਵਾਲੇ ਸੀਗੇ ਤੇ ਸ਼ਹਿਰ ਤੋਂ ਬਾਹਰ ਹੀ ਲੋਕਾਂ ਦਾ ਇਕੱਠ ਦੇਖ ਸਕਦੇ ਹੋਗੇ ਤੁਸੀਂ। ਆਲੇ ਦੁਆਲੇ ਵੀ ਦਿਖਾ ਦੇ ਦਿਖਾਵਾਂਗੇ ਤੁਹਾਨੂੰ ਕੈਮਰਾ ਘੁਮਾ ਕੇ ਕਿ ਲੋਕਾਂ ਦਾ ਇੱਥੇ ਇਕੱਠ, ਕਿ ਲੋਕਾਂ ਨੇ ਛਤਰੀ ਵੀ ਕਿਹੜੀ ਉੱਤੇ ਛਤਰੀ ਲਾਈ ਹੋਈ ਸੀ ਉਹ ਵੀ ਵਿੰਗੀ ਹੋ ਗਈ। ਤੇ ਇੱਥੇ ਹੁਣ ਆਹ ਪਿੰਡ ਦੇ ਵਿੱਚ ਪਹੁੰਚ ਗਿਆਂਗੇ। ਪਿੰਡ ਦੇ ਲੋਕਾਂ ਨੇ ਫੁੱਲਾਂ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਵਰਖਾ ਕੀਤੀ ਫੁੱਲਾਂ ਦੇ ਨਾਲ ਤੇ ਜੈਕਾਰੇ ਲਾਏ। ਦੇਖੋ ਫੁੱਲ ਕਿਵੇਂ ਵਰਸਾ ਰਹੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਉੱਤੇ। ਤੇ ਸਰੋਪਾ ਵੀ ਹਰੇਕ ਪਿੰਡ ਜਾਂ ਸ਼ਹਿਰ ਦੇ ਵਿੱਚ ਜਦੋਂ ਵੀ ਵਿਚਰਦੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਵੱਡੇ ਕਾਫਲੇ ਦੇ ਨਾਲ, ਤੇ ਉੱਥੇ ਲੋਕਾਂ ਦਾ ਬਹੁਤ ਹੀ ਸਤਿਕਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਦੇਖਣ ਨੂੰ ਮਿਲ ਰਿਹਾ ਵਾਗਾ। ਤੁਸੀਂ ਦੇਖ ਸਕਦੇ ਹੋਗੇ ਆਹ ਹੁਣ ਕਿਹੜੀ ਤਸਵੀਰ ਆ ਗਈ ਆ, ਸਾਹਮਣੇ ਗੱਡੀ ਆ ਗਈ ਸਾਊਂਡ ਵਾਲੀ ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਹੋਇਆ ਹੋਇਆ ਵਾਗਾ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਰੋਡ ਸ਼ੋਅ ਦੇ ਉੱਤੇ, ਜੋ ਕਿ ਪਿੰਡ ਪਿੰਡ ਜੇ ਵਿੱਚ ਦੀ ਜਦੋਂ ਲੰਘਦੇ ਨੇਗੇ ਸਾਰਾ ਪਿੰਡ ਹੀ ਇਕੱਠਾ ਹੋ ਕੇ ਚੌਂਕ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸਵਾਗਤ ਕਰਨ ਲਈ ਖੜ੍ਹਦਾ ਨਾ ਖੜ੍ਹਦੇ ਨੇਗੇ। ਤੇ ਲੋਕ ਉੱਥੋਂ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਕਾਫਲੇ ਦੇ ਨਾਲ ਵੱਧਦੇ ਹੀ ਜਾ ਰਹੇ ਨੇਗੇ, ਘਟਣ ਦਾ ਕਾਫਲਾ ਬਿਲਕੁਲ ਨਾਂ ਲੈ ਨਾਂ ਨਹੀਂ ਲੈ ਰਿਹਾ ਵਾਗਾ। ਤੇ ਧੁੱਪ ਵੀ ਹੁਣ ਥੋੜ੍ਹੀ ਜਿਹੀ ਘੱਟ ਗਈ ਤੇ ਛਤਰੀ ਹੋ ਗਈ ਸੀਗੀ ਵਿੰਗੀ, ਤਾਂ ਕਰਕੇ ਛਤਰੀ ਹੁਣ ਲੈ ਗਈ, ਥੋੜ੍ਹੀ ਧੁੱਪ ਵੱਧ ਗਈ। ਦੇਖੋ ਧੁੱਪ ਦੇ ਵਿੱਚ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਗੱਡੀ ਦੇ ਉੱਤੇ ਹੀ ਖੜ੍ਹ ਕੇ ਲੋਕਾਂ ਦਾ ਸੰਗਤ ਦਾ ਦਰਸ਼ਨ, ਸੰਗਤ ਨਾਲ ਪ੍ਰਚਾਰ ਤੇ ਸੰਗਤ ਦੇ ਦਰਸ਼ਨ ਕਰ ਰਹੇ ਨੇ ਕਿ ਸੰਗਤ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਦਰਸ਼ਨ ਕਰਦੀ ਹੈ। ਲੋਕਾਂ ਨੇ ਬੈਨਰ ਫੜ ਕੇ ਜੈਕਾਰੇ ਵੀ ਲਾ ਰਹੇ ਨੇ ਤੇ ਫੁੱਲਾਂ ਦੀ ਵਰਸ਼ਾ ਵੀ ਕਰ ਰਹੇ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਮਾਨ ਜੀ ਉੱਤੇ। ਨਵਜੋਤ ਕੌਰ ਲੰਬੀ ਜੀ ਬਾਏ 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 ਕਰਦੇ ਨੇਗੇ, ਸਾਰੀ ਸੰਗਤ ਜੀ ਨੂੰ ਫਤਿਹ ਬੁਲਾ ਰਹੇ ਨੇ। ਨਵਜੋਤ ਕੌਰ ਲੰਬੀ ਜੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਪ੍ਰਚਾਰ ਦੇ ਵਿੱਚ ਪਹੁੰਚੇ ਹੋਏ ਨੇਗੇ। ਤੇ ਆਹ ਦੇਖ ਸਕਦੇ ਹੋਗੇ ਕਿ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਨੌਜਵਾਨਾਂ ਦੇ ਤੱਕ, ਗੁਰਦੁਆਰਿਆਂ ਦੇ ਗ੍ਰੰਥੀ ਸਾਹਿਬ ਬਿਲਕੁਲ ਸਾਰੇ ਹੀ ਹੋ ਤਿਆਰ ਬਰ ਤਿਆਰ ਹੋ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਕਾਫਲੇ ਨੂੰ ਰੋਕ ਰਹੇ ਨੇ ਕਿ ਮਾਨ ਸਾਹਿਬ ਦੋ ਮਿੰਟ ਰੋਕੋ, ਅਸੀਂ ਤੁਹਾਡਾ ਸਵਾਗਤ ਕਰਨਾ ਵਗਾ। ਦੇਖੋ ਬਜ਼ੁਰਗ ਕਿਵੇਂ ਹਾਰਾਂ ਦੇ ਨਾਲ ਸਵਾਗਤ ਕਰਦੇ ਨੇ, ਫੁੱਲਾਂ ਦੀ ਵਰਖਾ ਕਰ ਰਹੇ ਨੇਗੇ। ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਵੱਡਾ ਕਾਫਲਾ ਵਾਗਾ। ਦੇਖ ਸਕਦੇ ਹੋਗੇ ਤੁਸੀਂ, ਆਹ ਇੱਕ ਪਿੰਡ ਹੈਗਾ ਜਿੱਥੇ ਕਿ ਸਾਰਾ ਹੀ ਪਿੰਡ ਆ ਕੇ ਆਪਦੇ ਪਿੰਡ ਦੀ ਫਿਰਨੀ ਉੱਤੇ ਖਾ ਖੜ੍ਹ ਗਿਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਕਾਫਲਾ ਆਉਣਾ। ਸਾਰਾ ਹੀ ਪਿੰਡ ਤੁਸੀਂ ਦੇਖ ਸਕਦੇ ਹੋ ਕਿ ਦੋ ਹੀ ਪਾਸਿਓਂ ਸੜਕ ਬਿਲਕੁਲ ਭਰੀ ਪਈ ਆ ਕਿ ਲੋਕ ਕੰਧਾਂ ਉੱਤੇ ਚੜ੍ਹ ਚੜ੍ਹ ਕੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਮਾਨ ਜੀ ਦਾ ਜੈਕਾਰਿਆਂ ਦੇ ਨਾਲ ਸਵਾਗਤ ਕਰਦੇ ਨੇਗੇ। ਦੇਖ ਸਕਦੇ ਹੋਗੇ ਤੁਸੀਂ, ਇੱਥੇ ਇਕੱਠ ਵੀ ਦੇਖ ਸਕਦੇ ਹੋਗੇ ਤੁਸੀਂ ਬਿਲਕੁਲ ਕਿੰਨਾ ਵਾਗਾ। ਅਤੇ ਇੱਥੇ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਪੋਸਟਰ ਲਾਏ ਹੋਏ ਨੇਗੇ ਅਤੇ ਪੋਸਟਰ ਦੇ ਨਾਲ ਦੇਖੋ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਸਰੋਪਿਆਂ ਦੇ ਨਾਲ ਸਵਾਗਤ ਕਰਦੇ ਨੇ, ਨਾਲ ਨਵਜੋਤ ਕੌਰ ਲੰਬੀ ਜੀ ਦਾ ਸਵਾਗਤ ਕਰਦੇ ਨੇਗੇ, ਫੁੱਲਾਂ ਦੀ ਵਰਖਾ ਕਰਦੇ ਨੇਗੇ। ਦੇਖ ਸਕਦੇ ਹੋ ਕਿ ਸ਼ਾਮ ਦਾ ਵੇਲਾ ਆ ਗਿਆ, ਸ਼ਾਮ ਦੇ ਵੇਲੇ ਵੀ ਲੋਕਾਂ ਦਾ ਬਿਲਕੁਲ ਹੀ ਇਕੱਠ ਨਹੀਂ ਘਟਿਆ। ਹੁਣ ਤੁਹਾਨੂੰ ਗੱਡੀਆਂ ਦਾ ਕਾਫਲਾ ਵੀ ਦਿਖਾਵਾਂਗੇ। ਗੱਡੀਆਂ ਦਾ ਹੁਣ ਹਨੇਰਾ ਹੋ ਗਿਆ, ਗੱਡੀਆਂ ਦਾ ਦੇਖ ਲਓ ਕਿੱਥੇ ਤੱਕ ਲਾਈਟਾਂ ਨੇਗੀਆਂ, ਕਿੱਥੇ ਤੱਕ ਲਾਈਟਾਂ ਮੇਰੇ ਕੈਮਰਾ ਦੇ ਵਿੱਚ ਪ੍ਰੋਪਰ ਆਉਂਦੀਆਂ ਨਹੀਂ ਹੈਗੀਆਂ, ਵੀ ਲਾਈਟਾਂ ਤੋਂ ਪਰਾਂ ਵੀ ਹਜੇ ਗੱਡੀਆਂ ਆਈ ਜਾਂਦੀਆਂ ਨੇ। ਘੱਟੋ ਘੱਟ ਇਹ ਕਾਫਲਾ ਪੰਜ ਤੋਂ ਛੇ ਕਿਲੋਮੀਟਰ ਦਾ ਕਾਫਲਾ ਸੀਗਾ, ਜੋ ਕਿ ਸਵੇਰੇ ਗਿਆਰਾਂ ਵਜੇ ਤੋਂ ਲਾ ਕੇ ਸ਼ਾਮ ਤੱਕ ਚੱਲੀ ਗਿਆ ਵਗਾ।
ਅਸੀਂ ਗੁਜ਼ਰੇ ਹੈ। ਤੁਹਾਨੂੰ ਪਤਾ ਹੈ ਕਿ ਪਹਿਲੀ ਤਰੀਕ ਨੂੰ ਇਲੈਕਸ਼ਨ ਹੈਗੇ ਹੈ। ਇਲੈਕਸ਼ਨਾਂ ਦੇ ਵਿੱਚ ਆਪਾਂ ਆਪਣੇ ਮੈਂਬਰ ਪਾਰਲੀਮੈਂਟ ਦੀ ਚੋਣ ਕਰਨੀ ਹੈ। ਜਿਹੜਾ ਮੈਂਬਰ ਪਾਰਲੀਮੈਂਟ ਹੁੰਦਾ ਹੈ, ਉਹ ਤੁਹਾਡਾ ਸੇਵਕ ਹੁੰਦਾ ਹੈ ਤੇ ਤੁਹਾਡੇ ਸਾਰੀਆਂ ਮੁਸ਼ਕਲਾਤਾਂ ਨੂੰ ਉਹ ਹੱਲ ਕਰਦਾ ਹੈ। ਤੇ ਮੈਂ ਆਸ ਕਰੂੰਗਾ ਕਿ ਪਹਿਲੀ ਤਰੀਕ ਨੂੰ ਤੁਸੀਂ ਤਕੜੇ ਹੋ ਕੇ ਬਾਲਟੀ ਤੇ ਵੋਟਾਂ ਪਾਓਗੇ। ਬਾਲਟੀ ਦੇ ਉੱਤੇ ਵੋਟ ਪਾ ਕੇ ਤੁਹਾਨੂੰ ਪਤਾ ਹੈ, ਜੇ ਫਤਿਹ ਹੋਈ ਤਾਂ ਉਸ ਤੋਂ ਬਾਅਦ ਪਾਰਟੀ ਹੋਊਗੀ, ਬਾਲਟੀ ਤੇ ਪਾਰਟੀ। ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਆਪਾਂ ਨੇ ਜਿੱਤ ਜ਼ਰੂਰ ਹਾਸਲ ਕਰਨੀ ਹੈ ਇਸ ਇਲਾਕੇ ਦੇ ਲਈ, ਸਾਰਿਆਂ ਦੇ ਲਈ। ਸੋ ਮੈਂ ਸਰਪੰਚ ਸਾਹਿਬ ਦਾ ਬਹਾਦਰ Singh g ਦਾ ਸਾਰਿਆਂ ਦਾ ਬਹੁਤ ਬਹੁਤ ਰਿਣੀ ਹੁੰਦਾ ਹੋਇਆ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਰਦਾਰ ਸਿਮਰਨਜੀਤ ਸਿੰਘ ਨੇ ਇੱਥੇ ਪ੍ਰਚਾਰ ਕਰਕੇ ਫਤਿਹ ਬੁਲਾ ਕੇ ਕਾਫਲਾ ਇੱਥੇ ਐਂਡ ਹੋ ਗਿਆ ਸੀਗਾ। ਤੇ ਇਸ ਤੋਂ ਬਾਅਦ ਵੀ ਦੇਖੋ ਲੋਕਾਂ ਦਾ ਕਾਫਲਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਘਰ ਦੇ ਤੱਕ, ਉਹਨਾਂ ਦੇ ਤੱਕ ਛੱਡਣ ਆ ਰਹੇ ਨੇਗੇ। ਸਾਹਮਣੇ ਤੁਸੀਂ।